ਜਦੋਂ ਬੱਚੇ ਮਾਵਾਂ ਤੋਂ ਬੇਮੁਖ ਹੋ ਜਾਣ, ਜਦੋਂ ਬੱਚੇ ਮਾਵਾਂ ਦਾ ਤਿਰਸਕਾਰ ਕਰਨ ਲੱਗ ਪੈਣ, ਤਾਂ ਮਰ ਜਾਂਦੀਆਂ ਨੇ ਮਾਵਾਂ ਤੇ ਮਰ ਜਾਂਦੀ ਹੈ ਮਾਂ ਬੋਲੀ।
ਮੇਰੀ ਅੰਮੀਏ ਨੀ ਮਾਂ ਬੋਲੀਏ, ਜਿੰਦ ਵਾਰੀਏ ਜਿੰਦ ਕੋਲੀਏ, ਮੇਰੀ ਅੰਮੀਏ ਨੀ ਮਾਂ ਬੋਲੀਏ।
ਮੈਨੂੰ ਕਈਆਂ ਨੇ ਆਖਿਆ ਕਈ ਵਾਰੀ ਕਿ ਤੂੰ ਲੈਣਾ ਏ ਪੰਜਾਬੀ ਦਾ ਨਾਂ ਛੱਡ ਦੇ, ਗੋਦੀ ਜਿਹਦੀ 'ਚ ਪਲ ਕੇ ਜਵਾਨ ਹੋਇਓਂ ਉਹ ਥਾਂ ਛੱਡ ਦੇ, ਉਹ ਗਰਾਂ ਛੱਡ ਦੇ। ਮੈਨੂੰ ਇੰਜ ਲੱਗਦਾ ਲੋਕੀ ਆਖਦੇ ਨੇ ਕਿ ਤੂੰ ਪੁੱਤਰਾ ਆਪਣੀ ਮਾਂ ਛੱਡ ਦੇ।
ਪਰ ਬਹੁਤੇ ਪੁੱਤ ਮਾਵਾਂ ਨੂੰ ਕਿਉਂ ਛੱਡ ਰਹੇ ਨੇ? ਕੀ ਸਾਡੀ ਪੰਜਾਬੀ ਰੋਜ਼ਗਾਰ ਦੀ ਭਾਸ਼ਾ ਨਹੀਂ? ਇਸ ਦਾ ਜਵਾਬ ਮੰਗੀਏ ਤਾਂ ਆਖਰ ਕਿਸ ਤੋਂ?
ਸਾਂਭਣ ਮਤ ਹਕੂਮਤਾਂ, ਮਤ ਸਾਂਭੇ ਬਾਜ਼ਾਰ, ਸਾਂਭਣਗੇ ਤੈਨੂੰ ਅੰਮੀਏ ਤੇਰੇ ਲੱਖਾਂ ਘਰ ਪਰਿਵਾਰ। ਉਹੀ ਲਿਖਣਗੇ ਅੰਮੜੀਏ ਤੇਰੇ ਅਸਲ ਨਸੀਬ, ਲਫ਼ਜ਼ਾਂ ਵਿੱਚ ਜਿੰਦ ਪਾਉਣ ਜੋ ਸ਼ਾਇਰ ਅਤੇ ਅਦੀਬ।
ਇੱਦਾਂ ਕਿੱਦਾਂ ਮਰ ਜੂਗੀ ਮਾਂ ਬੋਲੀ, ਜਦ ਤੱਕ ਅਸੀਂ ਹੈਗੇ ਹਾਂ ਮਾਂ ਬੋਲੀ ਦੇ ਵਾਰਸ, ਇਹਦੇ ਗੀਤ ਲਿਖਣ ਵਾਲੇ, ਇਹਦੇ ਗੀਤ ਗਾਉਣ ਵਾਲੇ, ਇਹਨੂੰ ਮੱਥਾ ਟੇਕਣ ਵਾਲੇ, ਇਹਨੂੰ ਪਿਆਰ ਕਰਨ ਵਾਲੇ। ਨਹੀਂ ਮਰ ਸਕਦੀ ਮਾਂ ਬੋਲੀ, ਸਾਡੇ ਹੁੰਦਿਆਂ ਕਦੇ ਨਹੀਂ ਮਰ ਸਕਦੀ ਮਾਂ ਬੋਲੀ।
ਪੰਜਾਬੀਅਤ ਕੀ ਹੈ? ਇੱਕ ਮੁੱਲ, ਇੱਕ ਆਦਰਸ਼, ਇੱਕ ਵਿਚਾਰ, ਇੱਕ ਸੰਕਲਪ, ਇੱਕ ਵਿਲੱਖਣ ਜੀਵਨ ਜਾਂਚ ਜਾਂ ਸੁਭਾਅ। ਪੰਜਾਬੀਅਤ ਇਹ ਸਭ ਕੁਝ ਵੀ ਹੈ ਤੇ ਹੋਰ ਵੀ ਬਹੁਤ ਕੁਝ। ਜੇ ਬੁਨਿਆਦ ਹੀ ਪੁਖਤਾ ਨਾ ਹੋਵੇ ਤਾਂ ਮਕਾਨ ਕਿਵੇਂ ਪਾਇਦਾਰ ਬਣੇ? ਵਿੱਦਿਅਕ ਅਦਾਰੇ ਹੋਣ ਜਾਂ ਸਰਕਾਰ, ਸਾਰੇ ਇੰਜ ਹੀ ਜਾਪਦਾ ਹੈ ਜਿਵੇਂ ਬੁਨਿਆਦ ਕਮਜ਼ੋਰ ਕਰਨ ਤੇ ਲੱਗੇ ਨੇ। ਇੱਥੇ ਮਾਂ ਬੋਲੀ ਨੂੰ ਬਚਾਉਣ ਦੀ ਫਿਕਰ ਜਾਇਜ਼ ਹੈ।
ਹੱਥ ਚੋਂ ਖੋਹ ਲਈ ਗੁਰਮੁਖੀ, ਮੁਖ ਤੋਂ ਮਾਂ ਦੇ ਬੋਲ। ਟੁੱਕ ਮਿਲਿਆ ਪਰਦੇਸ ਤੋਂ, ਪਰ ਮਿਲਿਆ ਕਿਹੜੇ ਮੋਲ।
ਅੱਖਰਾਂ ਦਾ ਤੇ ਰਿਜ਼ਕ ਦਾ ਮੰਨਿਆ ਗੂੜ੍ਹਾ ਸਾਕ, ਪਰ ਰਿਜ਼ਕੋਂ ਅੱਗੇ ਇਸ਼ਕ ਹੈ, ਅੱਖਰੋਂ ਅੱਗੇ ਵਾਕ।
ਕੁਛ ਤਾਂ ਹੋਣਗੇ ਮਾਮਲੇ, ਕੋਈ ਤਾਂ ਹੋਣੀ ਗੱਲ, ਐਵੇਂ ਕਿਹੜਾ ਜਾਵਦਾ ਉੱਠ ਕੇ ਗੈਰਾਂ ਵੱਲ।
ਪੰਜਾਬੀ ਪੜ੍ਹਿਆਂ ਨੂੰ ਸੀਮਿਤ ਨੌਕਰੀਆਂ, ਬੋਲਣ ਤੇ ਜੁਰਮਾਨਾ ਤੇ ਫੇਰ ਮਾਤ ਭਾਸ਼ਾ ਦਿਨ ਮਨਾਉਣਾ, ਫਿਕਰ ਜਤਾਉਣਾ ਬੜਾ ਅਜੀਬ ਵਰਤਾਰਾ ਹੈ।
ਮੇਰੀ ਅੰਮੀਏ ਨੀ ਮਾਂ ਬੋਲੀਏ, ਜਿੰਦ ਵਾਰੀਏ ਜਿੰਦ ਕੋਲੀਏ। ਮੇਰੀ ਅੰਮੀਏ ਨੀ ਮਾਂ ਬੋਲੀਏ, ਜਿੰਦ ਵਾਰੀਏ ਜਿੰਦ ਕੋਲੀਏ।
ਲਹੂ ਕਲੰਕੀ ਹੋ ਗਿਆ, ਪਾਣੀ ਬਣਦਾ ਜਾਏ, ਊੜਾ ਐੜਾ ਭੁੱਲ ਕੇ ABC ਪੜ੍ਹਨਾ ਆਏ। ਲੇਖਣ ਅੰਦਰ ਲੇਖਣੀ ਜਿਉਂ ਸਮਾਈ ਜਾਏ, ਮਾਂ ਬੋਲੀ ਤੋਂ ਟੁੱਟ ਕੇ ਲੇਖ ਨਾ ਲਿਖਿਆ ਜਾਏ। ਕਾਇਦਾ ਜਦ ਵੀ ਚੁੱਕਦਾਂ ਹੰਝੂ ਪੈਂਦੇ ਚੋ, ਸੁੱਚਾ ਚਾਨਣ ਵੰਡਦੀ ਮਾਂ ਬੋਲੀ ਦੀ ਲੋ।
ਤੇਰੇ ਜਲੌ ਦੇ ਸਾਹਵੇਂ ਗੂੜ੍ਹਾ ਹਨੇਰ ਕੀ ਹੈ, ਕੀ ਨੇ ਤੂਫਾਨ ਝੱਖੜ ਰੁੱਤਾਂ ਦਾ ਫੇਰ ਕੀ ਹੈ। ਤੇਰੀ ਡਾਲ ਤੋਂ ਨਾ ਕੋਈ ਪੱਤਾ ਵੀ ਕਿਰਨ ਵਾਲਾ, ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪ ਮਾਲਾ, ਖਿੰਡਿਆ ਹੈ ਦੂਰ ਤੀਕਰ ਤੇਰੀ ਹੋਂਦ ਦਾ ਉਜਾਲਾ, ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪ ਮਾਲਾ।
ਪਰ ਬਾਵਜੂਦ ਇਸ ਦੇ ਆਸ ਦੀ ਕਿਰਨ ਬਾਕੀ ਹੈ। ਵਿਸ਼ਵਾਸ ਹੈ ਕਿ ਕਦੇ ਨਹੀਂ ਮਰ ਸਕਦੀ ਸਾਡੀ ਮਾਤ ਭਾਸ਼ਾ।
ਤੇਰੇ ਜਲੌ ਦੀ ਸਾਹਵੇਂ ਗੂੜ੍ਹਾ ਹਨੇਰ ਕੀ ਹੈ, ਕੀ ਨੇ ਤੂਫਾਨ ਝੱਖੜ ਰੁੱਤਾਂ ਦਾ ਫੇਰ ਕੀ ਹੈ। ਤੇਰੀ ਡਾਲ ਤੋਂ ਨਾ ਕੋਈ ਪੱਤਾ ਵੀ ਕਿਰਨ ਵਾਲਾ, ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪ ਮਾਲਾ। ਖਿੰਡਿਆ ਹੈ ਦੂਰ ਤੀਕਰ ਤੇਰੀ ਹੋਂਦ ਦਾ ਉਜਾਲਾ।
ਬੋਲ ਤੂੰ ਲੱਖ ਅੰਗਰੇਜ਼ੀਆਂ ਜਿੱਥੇ ਜਿਸ ਦੀ ਲੋੜ, ਐਪਰ ਝੂਠੀ ਸ਼ਾਨ ਲਈ ਮਾਂ ਤੋਂ ਮੁਖ ਨਾ ਮੋੜ। ਮੁੱਕ ਜੇ ਜਿਹੜੀ ਧਰਤੀਓਂ ਮਾਂ ਬੋਲੀ ਦੀ ਸਾਂਝ, ਸੱਭਿਆਚਾਰ ਤੇ ਰਹਿਤਲਾਂ ਹੋ ਜਾਵੰਦੀਆਂ ਬਾਂਝ।
ਇਸ ਧਰਤੀ ਦਾ ਲਾਲ ਹੈ ਤਾਂ ਇਸ ਦੀ ਬੋਲੀ ਬੋਲ, ਆਪਣਾ ਬਣ ਕੇ ਬੈਠ ਤੂੰ ਆਪਣਿਆਂ ਦੇ ਕੋਲ। ਮੇਰੀ ਅੰਮੀਏ ਨੀ ਮਾਂ ਬੋਲੀਏ, ਜਿੰਦ ਵਾਰੀਏ ਜਿੰਦ ਕੋਲੀਏ। ਮੇਰੀ ਅੰਮੀਏ ਨੀ ਮਾਂ ਬੋਲੀਏ, ਜਿੰਦ ਵਾਰੀਏ ਜਿੰਦ ਕੋਲੀਏ। ਮੇਰੀ ਅੰਮੀਏ ਨੀ ਮਾਂ ਬੋਲੀਏ, ਜਿੰਦ ਵਾਰੀਏ ਜਿੰਦ ਕੋਲੀਏ।
ਉਸਤਾਦ ਦਾਮਨ ਨੇ ਠੀਕ ਹੀ ਕਿਹਾ ਕਿ ਉਰਦੂ ਦਾ ਮੈਂ ਦੋਖੀ ਨਾਹੀਂ, ਦੁਸ਼ਮਣ ਨਹੀਂ ਅੰਗਰੇਜ਼ੀ ਦਾ। ਪੁੱਛਦੇ ਹੋ ਮੇਰੇ ਦਿਲ ਦੀ ਬੋਲੀ, ਹਾਂ ਜੀ ਹਾਂ ਪੰਜਾਬੀ ਐ, ਮੇਰੀ ਮਾਂ ਪੰਜਾਬੀ ਐ।
ਮੇਰੀ ਅੰਮੀਏ ਨੀ ਮਾਂ ਬੋਲੀਏ, ਜਿੰਦ ਵਾਰੀਏ ਜਿੰਦ ਕੋਲੀਏ। ਮੇਰੀ ਅੰਮੀਏ ਨੀ ਮਾਂ ਬੋਲੀਏ, ਜਿੰਦ ਵਾਰੀਏ ਜਿੰਦ ਕੋਲੀਏ।